ਪਵਿੱਤਰ ਚਰਨ ਪਏ ਨੇ, ਉੱਥੇ ਜਾ ਕੇ ਬਾਬਾ ਜੀ ਨੇ ਧੂਣਾ ਹੀ ਲਾਇਆ ਜਪ ਤਪ ਕਰਨ ਵਾਸਤੇ, ਕਿਉਂਕਿ ਉਦਾਸੀਨ ਸਾਧੂ ਸੀ। ਜਿਵੇਂ ਆਪਾਂ ਕਹਿੰਦੇ ਆ ਨਾ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤੇ ਉਸੇ ਤਰ੍ਹਾਂ ਜੇ ਕਿਸੇ ਨੇ ਪੁੱਛਿਆ ਵੀ ਕਹਿੰਦੇ ਸਾਧੂਆਂ ਦੇ ਸਰਤਾਜ ਕੌਣ ਨੇ, ਉਹਨੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ। ਆਖੋ ਸਤਨਾਮ। ਇੱਕ ਬੜੀ ਸੋਹਣੀ ਧਾਰਨਾ ਇੱਥੋਂ ਦੇ ਨੌਜਵਾਨ ਵੀਰ ਨੇ ਲਿਖ ਕੇ ਦਿੱਤੀ ਹੈ, ਕਿਉਂਕਿ ਪਿਆਰਿਓ ਕਈਆਂ ਦੀ ਲਗਨ ਲੱਗੀ ਇੱਥੋਂ। ਸਾਡੇ ਨੌਜਵਾਨ ਵੀਰ, ਸਾਡੇ ਭਰਾ, ਆਪਾਂ ਕਹਿੰਦੇ ਚਾਰ ਵਜੇ ਉੱਠੋ, ਇੱਥੋਂ ਜਿਹੜੇ ਨੌਜਵਾਨ ਵੀਰ ਨੇ ਦੋ ਢਾਈ ਵਜੇ ਉੱਠ ਕੇ ਬਾਬਾ ਜੀ ਦੇ ਸਰੂਪ ਦੇ ਇਸ਼ਨਾਨ ਕਰਾਉਂਦੇ ਨੇ, ਰੋਜ਼ ਸੁੱਚੇ ਬਸਤਰ ਪਹਿਨਾਏ ਜਾਂਦੇ ਨੇ, ਫਿਰ ਧੂਣਾ ਸਾਹਿਬ ਦੇ ਉੱਪਰ ਸੇਵਾ ਕੀਤੀ ਜਾਂਦੀ ਹੈ। ਫਿਰ ਵੇਖੋ ਜਿਹੜੇ ਸੇਵਾ ਕਰਦੇ ਨੇ ਧੂਣਾ ਸਾਹਿਬ ਦੀ, ਨਿਤਨੇਮ ਕਰਦੇ ਨੇ, ਆਰਤੀ ਤੇ ਆਰਤੀ ਦੇ ਕੀਰਤਨ ਕਰਦੇ ਨੇ, ਤੇ ਅੱਜ ਵਿਦੇਸ਼ਾਂ ਦੀ ਸੈਰ ਤੇ ਵਿਦੇਸ਼ਾਂ ਵਿੱਚ ਕਾਰੋਬਾਰ ਵੀ ਨੇ। ਆਖੋ ਸਤਨਾਮ।
ਵਾਹਿਗੁਰੂ।
ਤੇ ਵੀਰ ਨੇ ਬਾਹਰੋਂ ਲਿਖ ਕੇ ਭੇਜੀ ਸੀ, ਇੰਗਲੈਂਡ ਵਿੱਚ ਨੇ, ਕਹਿੰਦੇ ਜ਼ਰੂਰ ਪੜ੍ਹਿਓ, ਕਿਉਂਕਿ ਕਈਆਂ ਨੂੰ ਲਗਨ ਲੱਗੀ ਹੈ। ਉਹ ਟਾਹਲੀ ਸਾਹਿਬ ਫਕੀਰ ਇੱਕ ਆਇਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਫਰਜ਼ੰਦ। ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ। ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ।
ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ। ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ।
ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ। ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ।
ਉਹ ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ। ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ।
ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ। ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ।
ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ। ਟਾਹਲੀ ਸਾਹਿਬ ਫਕੀਰ ਇੱਕ ਆਇਆ, ਫਕੀਰੀ ਵਾਲਾ ਬੀਜ ਪਾ ਗਿਆ।
ਪਿਆਰੇ ਜੀ।